ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਏ ਆ ਵਾਲਾ ਸਾਹਿਬ ਕੋਲ ਸਮਾਨ ਲੈਣ। ਵੀਰ ਗੁਰਦੀਪ ਸਿੰਘ ਟੀਕਾ ਭਰਾ ਸਾਡਾ ਨਾਲ ਆ ਤੇ ਲੱਗਿਆ ਹਿਸਾਬ ਕਿਤਾਬ ਕਰ ਲੈਂਦੇ ਆ। ਚਲੋ ਤੁਸੀਂ ਇਹ ਦੱਸੋ ਸਾਨੂੰ ਵੀ ਤੁਸੀਂ ਇੰਨੇ ਦਿਨ ਸਾਨੂੰ ਲੇਟ ਕਿਉਂ ਕੀਤਾ?
ਉਹ ਲੇਟ ਜਨਾਬ ਪਤਾ ਕੀ ਆ, ਬੋਰ ਇੰਨੇ ਖਰਾਬ ਹੋਏ ਨਾ ਇਲਾਕੇ 'ਚ ਤੇ ਅਸੀਂ ਸਭ ਦੋ ਸਾਈਆਂ ਖਰਾ ਤੁਹਾਡੀਆਂ ਆਪਣੀਆਂ ਖਿਲਾਰ ਕੇ ਤੁਹਾਨੂੰ ਦੂਜੀ ਮਸ਼ੀਨ ਦਿੱਤੀ ਆ।
ਅੱਛਾ।
ਅਜੇ ਮੇਰੇ ਕੋਲ ਦੋ ਸਾਈਆਂ ਹੋਰ ਸੀਗੀਆਂ, ਮੈਂ ਉਹ ਕੱਢ ਕੇ ਫੇਰ ਤੁਹਾਨੂੰ ਦੇਣੀ, ਪਰ ਤੁਸੀਂ ਬਹੁਤੇ ਕਾਹਲੇ ਪੈ ਗਏ ਹੋ।
ਨਹੀਂ, ਕਾਹਲੇ ਤੇ ਫਿਰ ਆਈ ਆ, ਬਾਹਰੋਂ ਸੇਵਾ ਆਈ ਆ, ਦੋ ਭੈਣਾਂ ਨੇ ਸੇਵਾ ਭੇਜੀ ਆ ਤੇ ਅਸੀਂ ਕੰਮ ਕਰਾ ਕੇ ਉਹਨਾਂ ਨੂੰ ਦੱਸਣਾ ਵੀ ਅਸੀਂ ਕੰਮ ਹੋ ਗਿਆ।
ਹਾਂ, ਨਹੀਂ ਨਹੀਂ, ਕਿਉਂਕਿ ਹਾਂ ਨਹੀਂ, ਪਾਣੀ ਕਰਕੇ ਤੁਹਾਨੂੰ ਪਤਾ, ਪਾਣੀ ਕਰਕੇ ਨਾ ਬੋਰ ਬੈਠੇ ਬੜੇ ਲੋਕਾਂ ਦੇ।
ਤੇ ਹਾਂ,
ਹੁਣ ਹੀ ਮੇਰੇ ਕੋਲ ਤਿੰਨ ਬੋਰ ਆ ਸਾਈਆਂ ਦੇ ਮੇਰੇ ਕੋਲ ਹੈਗੀਆਂ ਕਰਨ ਵਾਲੇ, ਤੇ ਉਹ ਆ ਵੀ ਇਸ ਕਰਕੇ ਮੈਂ ਕਿਹਾ ਇਹਦਾ ਪਹਿਲੇ ਦੇ ਪਹਿਲ ਦੇ ਆਧਾਰ ਤੇ ਕੱਢ ਦਿੰਦੇ ਆ, ਤਾਂ ਕਿ ਤੁਹਾਨੂੰ ਛੇਤੀ ਦਾ ਦਸ ਦਸ ਦਿਨ ਲੋਕਾਂ ਨੂੰ ਟਾਈਮ ਦਿੰਦੇ
ਅੱਛਾ।
ਨਹੀਂ ਤਾਂ ਭੱਜਾ ਕਹਿੰਦਾ ਭਰਾ।
ਹੋ ਗਿਆ।
ਇਸ ਟਾਈਮ ਹੁਣ ਮਿਲ ਕੇ ਆਏ ਉੱਥੇ ਅਹ, ਘਰ ਤੁਹਾਡੇ ਬੰਦਿਆਂ ਨੂੰ ਬੋਰ ਕਰਨ ਦੇ ਜਿਹੜੇ ਦੋ ਸੌ ਫੁੱਟ ਤੇ ਆ ਕੇ ਡਿੱਲਣ ਆਈ ਆ ਤੇ ਕਹਿੰਦੇ ਵੀ ਦੋ ਸੌ ਅੱਸੀ ਫੁੱਟ ਤਕਰੀਬਨ ਉਹਨਾਂ ਨੇ ਆਈਡੀਆ ਦਿੱਤਾ ਸਾਨੂੰ ਦੋ ਸੌ ਅੱਸੀ ਫੁੱਟ ਦਾ।
ਹਾਂ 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 ਹੂੰ ਹੂੰ ਹੁਣ ਆਪਣੇ ਉੱਥੇ ਚੱਲ ਜਾਣਾ।
ਤੇ ਇੱਥੇ ਆਏ ਤੇ ਤੁਸੀਂ ਕਿਹਾ ਕੋਈ ਨਹੀਂ, ਕੋਈ ਦਸ ਫੁੱਟ ਵੀਹ ਫੁੱਟ ਵੱਧ ਵੀ ਹੋ ਸਕਦਾ, ਦਸ ਫੁੱਟ ਘੱਟ ਵੀ ਹੋ ਸਕਦਾ।
ਹਾਂ ਹਾਂ, ਫਰਕ ਪੈ ਜਾਂਦਾ ਹੁੰਦਾ ਜੀ।
ਉਹ ਹੋਣ ਤੇ ਫਿਰ ਜਿਹੜਾ ਅੱਗੇ ਤੁਹਾਨੂੰ ਉਹ ਅਪਡੇਟ ਦੇ ਦਿਆਂਗੇ ਵੀ ਕਿੰਨਾ ਹੋਇਆ ਟੋਟਲ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਮੈਂ ਬਿੱਲ ਫਿਰ ਨਾ ਨਾ ਕੋਈ ਗੱਲ ਨਹੀਂ, ਚੱਲੂਗਾ ਜਦੋਂ ਸਮਾਨ ਆਊਗਾ ਆ ਲਾਂਗਾ ਮੈਂ ਉੱਥੇ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਤੇ ਤੁਸੀਂ ਆਇਓ ਉੱਥੇ ਘੜੀ ਕੁ ਨੂੰ। ਠੀਕ, ਹਾਂ ਹਾਂ, ਠੀਕ ਹੈ, ਠੀਕ ਠੀਕ। ਕੰਬਾਈਨ ਚੱਲਣੀਆਂ ਸ਼ੁਰੂ ਹੋ ਗਈਆਂ ਕੰਬਾਈਨਾਂ, ਤੇ ਇੰਨਾ ਘੱਟਾ ਜਿਹੜਾ ਕਣਕ ਵੱਢਦਿਆਂ ਨਹੀਂ ਉੱਡਦਾ ਹੁੰਦਾ, ਹੈ ਨਾ?
ਬਹੁਤ ਜ਼ਿਆਦਾ ਘਟਾ ਹੈ।
ਹੂੰ। ਚੰਗਾ ਬੰਦਾ ਹੁਣੇ ਧੁੱਪੇ ਸਾੜ ਕੇ ਲਿਆਇਆ ਤੇ ਹੁਣੇ ਹੀ ਫੇਰ ਕਹਿੰਦਾ ਤੁਰੀਏ ਤੇ ਚੱਲ ਮੈਂ ਵੀ ਹੁਣ ਨਾਲ ਜਾਣਾ, ਗਰਮੀ ਤਾਂ ਬਰਾਬਰ ਹੀ ਲੱਗਣੀ ਦੋਵਾਂ ਨੂੰ।
ਮੈਂ ਵੀ ਆਉਣਾ ਭੱਜ ਕੇ ਤੇ।
ਹੈਂ, ਇਹਨਾਂ ਨੇ ਵੀ ਉਦੋਂ ਜਾਣ ਲੱਗਿਆ ਨਹੀਂ ਦੱਸਿਆ ਬੰਦਿਆਂ ਨੇ ਉਹ।
ਬਸ ਮੈਂ ਕੋਲੋਂ ਤੁਹਾਡੇ ਤੇ ਉਦੋਂ ਦੱਸੋ ਭਾ ਕਿੱਥੇ ਚਲੇ ਜੇ, ਤੇ ਨਾਲ ਕਈ ਨਹੀਂ ਲੈਣੀ ਕੋਈ।
ਹਾਂ।